ਪਿਆਰੇ ਵਿਦਿਆਰਥੀਓ, ਸਾਡੇ ਅੱਜ ਚੌਥੇ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ, ਜੈ ਜੈਕਾਰ ਕਰੇ ਸਭ ਕੋਈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਨਣ ਹੋ ਗਿਆ। ਸਾਲ 1665 ਈਸਵੀ ਦੇ ਛੇਕੜਲੇ ਮਹੀਨਿਆਂ ਵਿੱਚ, ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ। ਇਹ ਯਾਤਰਾ ਕੇਵਲ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ, ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ, ਬਿਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ, ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ, ਕਿਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਨਾ ਦੇਣ, ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ। ਉਸ ਸਮੇਂ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ। ਉੱਥੋਂ ਗੁਰੂ ਜੀ ਭਰਤਪੁਰ ਤੋਂ ਘਨੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾਬਰਤ ਸਾਹਿਬ ਸਥਿਤ ਹੈ, ਤੇ।